ਹੀ ਵੱਟ ਗਿਆ ਸੰਸਾਰ ਤੋਂ। ਕਹਿੰਦਾ ਮੇਰੇ ਵਰਗਾ ਦਾਤਾ ਕੋਈ ਨਹੀਂ। ਇਹ ਵੀ ਭੁਲੇਖਾ ਹੋ ਜਾਂਦਾ ਬੰਦੇ ਨੂੰ। ਅਸੀਂ ਰੋਜ਼ ਪੜ੍ਹਦੇ ਹਾਂ ਇੱਕ ਪਾਸੇ ਤਾਂ ਦੱਦਾ ਦਾਤਾ ਏਕ ਹੈ ਸਭ ਕੋ, ਫਿਰ ਬਾਅਦ ਵਿੱਚ ਸਾਧ ਸੰਗਤ ਜਦੋਂ ਦਾਤਾਂ ਮਿਲ ਗਈਆਂ ਜਾਂ ਕਿਸੇ ਦੀ ਮਦਦ ਕਰਦਾ, ਫਿਰ ਮੋਹਰ ਆਪਣੀ ਲਾਉਣ ਲੱਗ ਜਾਂਦਾ। ਕਹਿੰਦਾ ਮੈਂ ਹੀ ਆ ਜਿਹੜਾ ਦੇ ਰਿਹਾ। ਇੱਕ ਫਕੀਰ ਇੱਕ ਰਾਜੇ ਨੂੰ ਵੇਖਦਾ ਹੈ ਤੇ ਉਹ ਰਾਜਾ ਨਾ ਰੋਜ਼ ਕਿਸੇ ਨਾ ਕਿਸੇ ਨੂੰ ਕੁਝ ਵੰਡ ਕੇ, ਕੁਝ ਦਾਨ ਦੇ ਕੇ ਤੇ ਫਿਰ ਰੋਟੀ ਖਾਂਦਾ ਹੁੰਦਾ ਸੀ। ਕਿਉਂਕਿ ਸੁਭਾਅ ਬਣਾਈਏ ਆਪਣਾ। ਉਹ ਰਾਜੇ ਦਾ ਸਾਧ ਸੰਗਤ ਇੱਕ ਹੋਰ ਅੰਦਰੋਂ ਅੰਤਰੀਵ ਤੋਂ ਮਨ ਕਰਕੇ ਇੱਕ ਸੁਭਾਅ ਐਸਾ ਵੀ ਸੀ ਕਿ ਉਹ ਕਿਸੇ ਨੂੰ ਜਦੋਂ ਵੰਡਦਾ ਹੁੰਦਾ ਸੀ ਤੇ ਆਪਣਾ ਸਿਰ ਨੀਵਾਂ ਕਰ ਲੈਂਦਾ ਸੀ, ਆਪਣੇ ਨੈਣ ਝੁਕਾ ਲਿਆ ਕਰਦਾ ਸੀ। ਫਕੀਰ ਨੂੰ ਪਤਾ ਲੱਗਾ, ਫਕੀਰ ਆਇਆ, ਕਤਾਰ ਵਿੱਚ ਖੜ ਗਿਆ। ਹੁਣ ਰਾਜਾ ਕਿਸੇ ਨੂੰ ਕੱਪੜੇ ਦਿੰਦਾ ਹੈ, ਕਿਸੇ ਨੂੰ ਪਦਾਰਥ ਦਿੰਦਾ ਹੈ, ਕਿਸੇ ਨੂੰ ਮਾਇਆ ਦਿੰਦਾ ਹੈ। ਫਕੀਰ ਦੀ ਵਾਰੀ ਆਈ ਤੇ ਫਕੀਰ ਕਹਿਣ ਲੱਗਾ, ਕਹਿੰਦਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਬਸ ਇੱਕੋ ਸਵਾਲ ਹੈ ਤੇਰੇ ਅੱਗੇ, ਮੇਰੇ ਉਸ ਸਵਾਲ ਦਾ ਜਵਾਬ ਦੇ ਦੇ। ਰਾਜਨ ਪੁੱਛਦਾ ਵੀ ਦੱਸ ਫਕੀਰ ਸਾਈਂ ਵੀ ਕੀ ਪੁੱਛਣਾ ਚਾਹੁੰਦਾ? ਫਕੀਰ ਨੇ ਸਵਾਲ ਕੀਤਾ, ਸੀਖੇ ਕਹਾਂ ਨਵਾਬ ਜੂ ਦੇਨੀ ਐਸੀ ਦੇਨ। ਨਵਾਬ ਜੀ, ਤੁਸੀਂ ਕਿੱਥੋਂ ਸਿੱਖਿਆ ਇਹੋ ਜਿਹਾ ਦਾਨ ਕਰਨਾ, ਇਸ ਢੰਗ ਨਾਲ ਦਾਨ ਕਰਨਾ? ਜਿਉਂ-ਜਿਉਂ ਕਰ ਉੱਚੇ ਬੜੇ ਤਿਉਂ-ਤਿਉਂ ਨੀਚੇ ਨੈਣ। ਜਿਵੇਂ ਜਿਵੇਂ ਆ ਹੱਥ ਦੇਣ ਵਾਸਤੇ, ਕਿਸੇ ਦੀ ਮਦਦ ਕਰਨ ਵਾਸਤੇ ਉੱਤੇ ਹੁੰਦੇ ਨੇ ਨਾ, ਵੱਧਦੇ ਨੇ ਅੱਗੇ, ਤਿਵੇਂ ਤਿਵੇਂ ਤੇਰੇ ਨੈਣ ਝੁਕਦੇ ਜਾਂਦੇ ਆ। ਹੁਣ ਸਾਡਾ ਕੀ ਸੁਭਾਅ ਹੁੰਦਾ ਹੈ? ਅਸੀਂ ਕਹਿੰਦੇ ਨਾਮ ਆਪਣਾ ਲਿਖਵਾ ਕੇ ਜਾਣਾ ਹੈ, ਮੋਹਰ ਆਪਣੇ ਨਾਮ ਦੀ ਲਾ ਕੇ ਜਾਣੀ ਹੈ। ਇੱਕ ਨਾ ਬਜ਼ੁਰਗ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਕੁਝ ਲੱਭ ਰਿਹਾ ਸੀ। ਬਹੁਤ ਸਮਾਂ ਪਹਿਲਾਂ ਦਾਸ ਨੇ ਵਾਰਤਾ ਪੜ੍ਹੀ, ਗੁਰਮਤਿ ਇਤਿਹਾਸ ਦੀ ਇੱਕ ਸਾਧ ਸੰਗਤ ਪੁਸਤਕ ਆਉਂਦੀ ਹੈ, ਉਹਦੇ ਵਿੱਚ ਸਾਧ ਸੰਗਤ ਲਿਖਿਆ ਹੋਇਆ ਗੁਰਬਾਣੀ ਚਾਨਣ ਦੇ ਅੰਦਰ। ਉਹ ਬਜ਼ੁਰਗ ਉੱਥੇ ਧਰਮ ਸਥਾਨ ਤੇ ਭਾਵ ਗੁਰਦੁਆਰੇ ਦੇ ਅੰਦਰ ਪਰਿਕਰਮਾ ਵਿੱਚ ਬੈਠਾ ਗੋਡਿਆਂ ਭਾਰ ਹੋ ਕੇ ਹੱਥਾਂ ਨਾਲ ਕੁਝ ਟੋਲਦਾ। ਇੱਕ ਨੌਜਵਾਨ ਲੜਕਾ ਕੋਲੋਂ ਲੰਘਦਾ ਲੰਘਦਾ ਵੇਖਦਾ ਉਸ ਬਜ਼ੁਰਗ ਦੇ ਵੱਲ ਤੇ ਬਜ਼ੁਰਗ ਕੋਲ ਰੁਕ ਕੇ ਪੁੱਛਣ ਲੱਗਾ, ਕਹਿੰਦਾ ਬਜ਼ੁਰਗੋ, ਬਾਪੂ ਜੀ ਵੀ ਕੁਝ ਗਵਾਚ ਗਿਆ, ਮੈਂ ਮਦਦ ਕਰ ਦਿਆਂ? ਉਹ ਕਹਿੰਦਾ ਨਹੀਂ ਨਹੀਂ, ਕੁਝ ਨਹੀਂ ਗਵਾਚਿਆ, ਜੋ ਗਵਾਚਿਆ ਵੀ ਹੈ ਮੈਂ ਆਪੇ ਹੀ ਲੱਭ ਲਵਾਂਗਾ, ਤੇਰੀ ਮਦਦ ਦੀ ਲੋੜ ਨਹੀਂ ਹੈ। ਇੰਨਾ ਕਹਿ ਕੇ ਉਹ ਫਿਰ ਸਾਧ ਸੰਗਤ ਉਸੇ ਤਰ੍ਹਾਂ ਪਰਿਕਰਮਾ ਟੋਲਦਾ ਟੋਲਦਾ 10 ਕਦਮ, 15 ਕਦਮ, 20 ਕਦਮ ਅੱਗੇ ਅੱਗੇ ਤੁਰਦਾ ਜਾਂਦਾ, ਲੱਭਦਾ ਜਾਂਦਾ, ਕਦੇ ਕੰਧਾਂ ਤੇ ਹੱਥ ਫੇਰ ਫੇਰ ਕੇ ਕੁਝ ਲੱਭਦਾ।
ਉਹ ਨੌਜਵਾਨ ਉੱਥੇ ਹੀ ਰੁਕ ਗਿਆ। ਉਹ ਫਿਰ ਜਾਂਦਾ ਨੇੜੇ ਤੇ ਫਿਰ ਜਾ ਕੇ ਪੁੱਛਦਾ, ਕਹਿਣ ਲੱਗਾ, ਬਜ਼ੁਰਗੋ, ਕੁਝ ਗਵਾਚਿਆ ਜ਼ਰੂਰ ਹੈ ਤੁਹਾਡਾ, ਮੈਨੂੰ ਜਾਪਦਾ ਪਿਆ ਵੀ ਜਿਸ ਤਰ੍ਹਾਂ ਤੁਸੀਂ ਲੱਭਦੇ ਹੋ ਨਾ, ਟੋਲਦੇ ਹੋ, ਸ਼ਾਇਦ ਤੁਹਾਡੀ ਨਿਗਾਹ ਘੱਟ ਹੈ ਤੇ ਤੁਹਾਨੂੰ ਨਜ਼ਰ ਨਹੀਂ ਆ ਰਿਹਾ, ਮੈਨੂੰ ਦੱਸੋ ਤਾਂ ਸਹੀ ਵੀ ਗਵਾਚਾ ਕੀ ਹੈ। ਤੇ ਸਾਧ ਸੰਗਤ ਕਮਾਲ ਹੋ ਗਈ ਉਸ ਵਕਤ ਜਦੋਂ ਬਜ਼ੁਰਗ ਨੇ ਜਵਾਬ ਪਤਾ ਕੀ ਦਿੱਤਾ, ਕਹਿੰਦਾ ਕਈ ਸਾਲ ਪਹਿਲਾਂ ਆਇਆ ਸੀ, ਇੰਨਾ ਦਾਨ ਦੇ ਕੇ ਇੰਨੀ ਸੇਵਾ ਕਰਾ ਕੇ ਗਿਆ ਸੀ, ਪ੍ਰਬੰਧਕਾਂ ਨੂੰ ਕਿਹਾ ਜੀ ਮੇਰੇ ਨਾਂ ਦਾ ਪੱਥਰ ਲਿਖਵਾ ਦਿਓ। ਪੱਥਰ ਲੱਭ ਰਿਹਾ, ਕਈ ਸਾਲਾਂ ਬਾਅਦ ਆਉਣਾ ਹੋਇਆ, ਵਿਦੇਸ਼ ਵਿੱਚੋਂ ਆਇਆ ਤੇ ਮੈਂ ਪੱਥਰ ਲੱਭ ਰਿਹਾ ਸੀ ਵੀ ਕਿੱਥੇ ਕੁ ਲਾਇਆ ਹੋਇਆ, ਮੈਨੂੰ ਲੱਭਦਾ ਹੀ ਨਹੀਂ ਪਿਆ, ਮੇਰੀ ਮਦਦ ਕਰ ਦੇ। ਹਾਲਤ ਇਹ ਹੈ ਨਾ ਸਾਡੀ ਸਾਧ ਸੰਗਤ, ਜਿੱਥੇ ਆ ਕੇ ਆਪਣਾ ਆਪ ਮਿਟਾ ਕੇ ਕਹਿਣਾ ਸੀ ਨਾ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ। ਤੇ ਉੱਥੇ ਆ ਕੇ ਵੀ ਅਜੇ ਵੀ ਬੰਦਾ ਕਹਿੰਦਾ ਮੈਂ ਲੱਭ ਲਵਾਂ, ਮੇਰਾ ਨਾਮ ਮਿਲ ਜਾਏ ਕਿਤੇ ਇੱਥੇ ਲਿਖਿਆ। ਤੇ ਸਾਧ ਸੰਗਤ ਉਹ ਫਕੀਰ ਪੁੱਛਦਾ ਹੈ, ਕਹਿੰਦਾ ਸੀਖੇ ਕਹਾਂ ਨਵਾਬ ਜੂ ਦੇਨੀ ਐਸੀ ਦੇਨ, ਜਿਉਂ ਜਿਉਂ ਕਰ ਉੱਚੇ ਬੜੇ ਤਿਉਂ ਤਿਉਂ ਨੀਚੇ ਨੈਣ। ਤੇ ਸਾਧ ਸੰਗਤ ਅੱਗੋਂ ਨਵਾਬ ਨੇ ਜਵਾਬ ਬੜਾ ਸੋਹਣਾ ਦਿੱਤਾ। ਉਹ ਕਹਿਣ ਲੱਗਾ, ਕਹਿੰਦਾ ਜੀ ਮੈਂ ਨਹੀਂ ਦੇ ਰਿਹਾ, ਮੈਂ ਨਹੀਂ ਵੰਡ ਰਿਹਾ, ਦੇਣ ਹਾਰ ਕੋਈ ਹੋਰ ਹੈ ਜੋ ਭੇਜਤ ਹੈ ਦਿਨ ਰੈਣ। ਕਹਿੰਦਾ ਦੇਣ ਵਾਲਾ ਕੋਈ ਹੋਰ ਹੈ ਜਿਹੜਾ ਦਿਨ ਰਾਤ ਭੇਜਦਾ ਪਿਆ, ਦਿੰਦਾ ਪਿਆ ਹੈ। ਲੋਕ ਭਰਮ ਮੁਝ ਪਰ ਕਰੈ ਤਾਂ ਤੇ ਨੀਚੇ ਨੈਣ। ਕਹਿੰਦਾ ਲੋਕ ਇਹ ਗੱਲ ਦਾ ਭੁਲੇਖਾ ਮਨ ਵਿੱਚ ਰੱਖੀ ਬੈਠੇ ਨੇ ਵੀ ਦੇਣ ਵਾਲਾ ਰਾਜਾ ਹੈ। ਕਹਿੰਦਾ ਨਹੀਂ, ਮੈਂ ਉਹ ਭੁਲੇਖਾ ਕੱਢ ਰਿਹਾ ਲੋਕਾਂ ਦਾ ਕਿ ਦੁਨੀਆ ਦੇ ਲੋਕੋ, ਵੰਡਣ ਵਾਲਾ ਜ਼ਰੂਰ ਮੈਂ ਹਾਂ, ਪਰ ਦੇਣ ਵਾਲਾ ਦਾਤਾ ਉਹ ਇੱਕੋ ਹੀ ਪਰਮੇਸ਼ਵਰ ਹੈ। ਮੈਂ ਸਿਰ ਝੁਕਾ ਕੇ ਅੱਖਾਂ ਨੀਵੀਆਂ ਕਰਕੇ ਉਸ ਮਾਲਕ ਦਾ ਤਰਲਾ ਲੈ ਕੇ ਕਹਿਣਾ ਕਿ ਪ੍ਰਮਾਤਮਾ ਮੇਰੇ ਮਨ ਅੰਦਰ ਕਦੇ ਹੰਕਾਰ ਨਾ ਆ ਜੇ ਵੀ ਮੈਂ ਵੰਡ ਰਿਹਾ। ਸਾਧ ਸੰਗਤ ਕਿਤੇ ਇਸ ਤਰ੍ਹਾਂ ਦਾ ਸਾਡਾ ਸੁਭਾਅ ਬਣ ਜੇ ਨਾ ਤੇ ਗੁਰੂ ਦੀ ਕਿਰਪਾ ਹੋ ਜਾਏ। ਸਾਹਿਬ ਮਹਾਰਾਜ ਪਾਤਸ਼ਾਹ ਜੀ ਫਰਮਾਉਂਦੇ, ਕਹਿੰਦੇ ਵੀ ਇੱਕ ਮਨ ਇੱਕ ਚਿੱਤ, ਵੀ ਅੰਦਰੋਂ ਬਾਹਰੋਂ ਇੱਕੋ ਜਿਹਾ ਹੋ ਜਾ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਅੰਦਰੋਂ ਵੀ ਤੇ ਬਾਹਰੋਂ ਵੀ, ਇਹ ਨਾ ਹੋਵੇ ਵੀ ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ। ਗੱਲਾਂ ਕਰਕੇ ਬੜੇ ਚੰਗੇ ਬਣ ਕੇ ਵਿਖਾਈਏ ਸੰਸਾਰ ਨੂੰ, ਕੱਪੜੇ ਬਾਣਾ ਸਾਡਾ ਪਹਿਰਾਵਾ ਬੜਾ ਸੋਹਣਾ ਹੋਵੇ, ਪਰ ਅੰਦਰ ਸਾਧ ਸੰਗਤ ਵਿਕਾਰਾਂ ਦੀ, ਪਾਪਾਂ ਦੀ, ਮਾੜੇ ਬਚਨਾਂ ਦੀ ਗੰਦਗੀ ਭਰੀ ਹੋਵੇ।
ਫਿਰ ਕੋਈ ਲਾਭ ਨਹੀਂ ਹੈ। ਜਿੰਨਾ ਮਰਜ਼ੀ ਬੰਦਾ ਆਪਣੇ ਆਪ ਨੂੰ ਸ਼ਿੰਗਾਰੀ ਜਾਵੇ, ਕਿਸੇ ਬਿਊਟੀ ਪਾਰਲਰ ਤੇ ਜਾ ਕੇ, ਕਿਸੇ ਸਾਧ ਸੰਗਤ ਕੋਈ ਐਸੀ ਥਾਂ ਤੇ ਉੱਪਰ ਜਾ ਕੇ ਵੀ ਜਿਹੜੇ ਕਹਿੰਦੇ ਆ ਤੇਰਾ ਮੈਂ ਚਿਹਰਾ ਸਵਾਰ ਦਿਆਂ, ਤੈਨੂੰ ਸ਼ਿੰਗਾਰ ਦਿਆਂ, ਆ ਮੈਂ ਤੈਨੂੰ ਸੋਹਣੀ ਜਿਹੀ ਡਰੈਸ ਪਵਾ ਦਿਆਂ, ਤੇ ਸਾਧ ਸੰਗਤ ਉਹ ਕਾਹਦੇ ਵਾਸਤੇ ਹੈ? ਦੁਨੀਆ ਨੂੰ ਵਿਖਾਉਣ ਵਾਸਤੇ। ਪਰ ਜਦੋਂ ਅੰਦਰ ਦੇ ਅਸਲੀ ਪਾਜ ਉਘੜਦੇ ਨਾ, ਪਤਾ ਤਾਂ ਉਸ ਦਿਨ ਲੱਗਦਾ ਨਾ ਵੀ ਕੱਪੜੇ ਹੀ ਸੋਹਣੇ ਨੇ, ਅੰਦਰ ਕੁਛ ਨਹੀਂ ਹੈ। ਆ ਗੰਦ ਦੇ ਢੇਰ ਨੂੰ ਸਾਧ ਸੰਗਤ ਕੱਪੜੇ ਨੂੰ ਢੱਕ ਕੇ ਲੰਘ ਜਾਓ, ਕੀ ਬੋ ਉਹਦੀ ਆਉਣੀ ਹਟ ਜੇਗੀ? ਘਰ ਵਿੱਚ ਅੱਗ ਲੱਗੀ ਹੋਵੇ, ਜਿੰਨਾ ਮਰਜ਼ੀ ਦਰਵਾਜ਼ੇ ਖਿੜਕੀਆਂ ਬੰਦ ਕਰ ਦਿਓ, ਧੂੰਆਂ ਨਿਕਲਦਾ ਹੋਇਆ ਸਾਧ ਸੰਗਤ ਆਪੇ ਆਪ ਦੱਸ ਦੇਗਾ ਵੀ ਅੰਦਰ ਅੱਗ ਲੱਗੀ ਹੋਈ ਹੈ। ਬੰਦੇ ਦੇ ਕਰਮ ਦੱਸ ਦਿੰਦੇ ਆ, ਉਹਦੀਆਂ ਅੱਖਾਂ ਦੱਸ ਦਿੰਦੀਆਂ, ਉਹਦੇ ਸ਼ਬਦਾਵਲੀ ਦੱਸ ਦਿੰਦੀ ਹੈ, ਉਹਦਾ ਚਾਲ ਚੱਲਣ ਆਪਣੇ ਆਪ ਹੀ ਪ੍ਰਗਟ ਹੋ ਜਾਂਦਾ ਵੀ ਇਹਦੇ ਅੰਦਰ ਹੈ ਕੀ ਹੈ, ਕੀ ਕੁਛ ਇਹ ਦਰਸਾਉਂਦਾ ਪਿਆ। ਇਸ ਕਰਕੇ ਸਾਹਿਬ ਜੀ ਨੇ ਫਰਮਾਇਆ, ਕਹਿੰਦੇ ਵੀ ਇੱਕ ਮਨ ਇੱਕ ਚਿੱਤ ਹੋ ਜਾ। ਜੇ ਪਰਮਾਤਮਾ ਨੂੰ ਚੇਤੇ ਕਰਨਾ ਨਾ, ਅੰਦਰੋਂ ਬਾਹਰੋਂ ਇੱਕੋ ਜਿਹਾ। ਗੱਲੀਂ ਅਸੀਂ ਚੰਗੀਆਂ, ਅਚਾਰੀਂ ਬੁਰੀਆਂ, ਮਨੋਂ ਕੁਸੁੱਧਾਂ ਕਾਲੀਆਂ, ਬਾਹਰ ਚਿੱਟਵੀਆਂ, ਰੀਸਾਂ ਕਰੈ ਤਿਨਾੜੀਆਂ, ਜੋ ਸੇਵੈ ਦਰ ਖੜੀਆਂ। ਪਰ ਅਸੀਂ ਤਾਂ ਰੀਸਾਂ ਕਰ ਰਹੇ ਹਾਂ। ਅਸੀਂ ਅਜੇ ਵੀ ਕਹਿੰਦੇ ਹਾਂ ਜੀ ਹਾਂ ਅਸੀਂ ਬਣ ਗਏ ਉਸ ਵਰਗੇ, ਪਰ ਨਹੀਂ ਸਾਧ ਸੰਗਤ, ਹੋ ਸਕਦਾ ਅਜੇ ਕਮੀ ਹੋਵੇ। ਪਹਿਲੀ ਗੱਲ ਤੇ ਜਿਹੜਾ ਉਹਦਾ ਹੋ ਜਾਂਦਾ ਨਾ, ਤੇ ਸਾਧ ਸੰਗਤ ਜੀ ਉਹ ਦਾਅਵਾ ਨਹੀਂ ਕਰਦਾ ਕਦੇ ਵੀ। ਉਹ ਕਦੇ ਵੀ ਇਸ ਗੱਲ ਦਾ ਮਾਣ ਨਹੀਂ ਕਰਦਾ ਵੀ ਹਾਂ ਮੇਰੇ ਉੱਪਰ ਇਹ ਕਿਰਪਾ ਹੋ ਗਈ ਹੈ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਉਹ ਗੁੜ ਖਾਧਾ ਹੋਵੇ ਨਾ ਗੂੰਗੇ ਨੇ, ਤੇ ਉਹਨੂੰ ਪੁੱਛੋ ਸਵਾਦ ਕਿਹੋ ਜਿਹਾ, ਦੱਸ ਨਹੀਂ ਨਾ ਸਕਦਾ। ਪਰਮਾਤਮਾ ਦੇ ਚਰਨਾਂ ਵਿੱਚ ਪਹੁੰਚੀ ਹੋਈ ਰੂਹ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਵਿੱਚ ਇੱਕ ਮਿੱਕ ਇੱਕ ਰਸ ਹੋਈ ਰੂਹ ਜਿਹੜੀ ਹੈ ਨਾ ਸਾਧ ਸੰਗਤ, ਉਹ ਕਦੀ ਬੋਲ ਕੇ ਨਹੀਂ ਕਹਿੰਦੀ ਮੈਂ ਬਾਣੀ ਪੜ੍ਹੀ ਹੈ, ਮੈਂ ਸੇਵਾ ਕੀਤੀ ਹੈ, ਮੈਂ ਦਾਨ ਪੁੰਨ ਕੀਤਾ ਹੈ। ਕਿਉਂਕਿ ਅੱਜ ਹੋੜ ਲੱਗੀ ਪਈ ਹੈ ਨਾ ਆ ਸੋਸ਼ਲ ਮੀਡੀਆ ਤੇ, ਕੋਈ ਥੋੜ੍ਹੀ ਜਿਹੀ ਕਿਸੇ ਦੀ ਮਦਦ ਕਰੇ ਤੇ ਸਾਧ ਸੰਗਤ 10 ਬੰਦੇ ਫੋਟੋਆਂ ਖਿਚਾਉਣ ਵਾਲੇ ਨਾਲ ਖੜ੍ਹੇ ਹੁੰਦੇ ਆ। ਦਾਨ ਦੇਣ ਵਾਲਾ, ਮਦਦ ਕਰਨ ਵਾਲਾ ਇੱਕ ਹੋਵੇਗਾ, ਲੈਣ ਵਾਲਾ ਵੀ ਇੱਕ ਹੋਵੇਗਾ, ਤੇ 10 ਮੇਰੇ ਵਰਗੇ ਨਾਲ ਫੋਟੋਆਂ ਖਿਚਵਾਉਣ ਵਾਲੇ ਹੀ ਹੋਣਗੇ ਜੀ ਆਪਾਂ ਵੀ ਫੋਟੋ ਖਿਚਵਾ ਲਈਏ, ਲਾਹਾ ਲੈ ਲਈਏ, ਵਿਖਾਵਾ ਨਾ। ਪਰ ਸਾਧ ਸੰਗਤ ਉਸ ਮਾਲਕ ਦੇ ਦਰ ਤੇ ਵਿਖਾਵਾ ਨਹੀਂ ਹੈ, ਉਹਨੂੰ ਇਹ ਸਭ ਕੁਝ ਪ੍ਰਵਾਨ ਨਹੀਂ। ਸਾਹਿਬ ਕਹਿੰਦੇ ਅੰਦਰੋਂ ਬਾਹਰੋਂ ਇੱਕ ਜਿਹਾ ਹੋ ਜਾ, ਜੇ ਗੱਲ ਕਰਦਾ ਵਡਿਆਈਆਂ ਦੀ, ਬਖਸ਼ਿਸ਼ਾਂ ਦੀ, ਤੇ ਤੇਰੇ ਪੱਲੇ ਕੁਛ ਨਹੀਂ, ਦੇਣ ਵਾਲਾ ਕੌਣ ਹੈ? ਹਰ ਕੀਆਂ ਸਦਾ ਸਦਾ ਵਡਿਆਈਆਂ, ਉਹ ਸਦਾ ਸਦਾ ਮਿਹਰਬਾਨ ਸਾਹਿਬ, ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ, ਉਹ ਸਦਾ ਹੀ ਮਿਹਰਬਾਨ।